ਪੰਜਾਬੀ ਕਹਾਣੀ ਮਾਂ ਦਾ ਝੋਲਾ। ਕੁੜੇ, ਇਹਨਾਂ ਦੀ ਬੀਬੀ ਦਾ ਝੋਲਾ ਕਿੱਥੇ ਐ? ਕਰਤਾਰ ਦੀ ਮਾਂ ਦੇ ਸੰਸਕਾਰ ਤੋਂ ਬਾਅਦ ਸੱਥਰ 'ਤੇ ਬੈਠੀਆਂ ਔਰਤਾਂ ਵਿੱਚੋਂ ਗੁਆਂਢਣ ਨੇ ਅਸਿੱਧੇ ਤੌਰ 'ਤੇ ਬੀਬੀ ਦੀ ਭਰਜਾਈ ਨੂੰ ਸੰਬੋਧਨ ਹੁੰਦਿਆਂ ਸਵਾਲ ਕੀਤਾ। "ਆਪਾਂ ਨੂੰ ਤਾਂ ਕੋਈ ਪਤਾ ਨੀ ਭਾਈ ਇਹਦੇ ਝੋਲੇ-ਝੂਲੇ ਦਾ। ਆਹ ਬਹੂਆਂ ਨੂੰ ਪਤਾ ਹੋਣੈ, ਜਦੋਂ ਮਿਲਣ ਜਾਂਦੀ ਸੀ, ਇਹਨਾਂ ਕੋਲ ਈ ਰਹਿੰਦੀ ਸੀ। ਮੈਥੋਂ ਤਾਂ ਆਪਦਾ ਆਪ ਨੀ ਸੰਭਾਲਿਆ ਜਾਂਦਾ।" ਭਰਜਾਈ ਨੇ ਕੋਲ ਬੈਠੀਆਂ ਆਪਣੀਆਂ ਨੂੰਹਾਂ, ਜਾਣੀ ਕਿ ਬੀਬੀ ਦੀਆਂ ਭਤੀਜ ਨੂੰਹਾਂ ਵੱਲ ਇਸ਼ਾਰਾ ਕੀਤਾ। ਝੋਲੇ ਦਾ ਤਾਂ ਉਹ ਭੋਰਾ ਵੀ ਵਸਾਹ ਨਹੀਂ ਖਾਂਦੀ ਸੀ। ਘਰ ਦਾ ਟੂਮ-ਛੱਲਾ, ਬੈਂਕ ਦੀਆਂ ਕਾਪੀਆਂ, ਪੈਸੇ-ਧੇਲੇ ਸਾਰੇ ਝੋਲੇ ਵਿੱਚ ਹੀ ਰੱਖਦੀ ਸੀ। ਇਹ ਤਾਂ ਬਾਹਲੀ ਮਾੜੀ ਗੱਲ ਐ ਵੀ ਉਹਦਾ ਝੋਲਾ ਈ ਪਤਾ ਨੀ ਕਿੱਧਰ ਨੂੰ ਗਿਆ। ਗੁਆਂਢਣ ਨੇ ਬੀਬੀ ਦੇ ਝੋਲੇ ਬਾਰੇ ਹੋਰ ਵੀ ਸਪੱਸ਼ਟ ਕੀਤਾ। ਮੌਤ ਵੇਲੇ ਕਰਤਾਰ ਦੀ ਮਾਂ ਆਪਣੇ ਪੇਕੇ ਪਿੰਡ, ਜਾਣੀ ਕਿ ਕਰਤਾਰ ਦੇ ਨਾਨਕੀਂ ਮਿਲਣ ਗਈ ਹੋਈ ਸੀ। ਭਤੀਜ ਨੂੰਹਾਂ ਮੋਹ ਈ ਬਾਹਲਾ ਦਿਖਾਉਂਦੀਆਂ ਸਨ। ਉਂਜ ਆਪਣੇ ਸੱਸ ਅਤੇ ਸਹੁਰਾ ਉਹਨਾਂ ਨੂੰ ਫੁੱਟੀ ਅੱਖ ਨਹੀਂ ਭਾਉਂਦੇ ਸਨ। ਉਹਨਾਂ ਵਿਚਾਰਿਆਂ ਨੂੰ ਤਾਂ ਪੁਰਾਣੇ ਘਰ ਦੇ ਡਿੱਗੂ-ਡਿੱਗੂ ਕਰਦੇ ਕਮਰੇ ਵਿੱਚ ਅੱਡ ਕੀਤਾ ਹੋਇਆ ਸੀ। ਮੁੰਡੇ ਅਤੇ ਨੂੰਹਾਂ ਸਿੱਧੇ ਮੂੰਹ ਨਹੀਂ ਸਨ ਬੋਲਦੇ। ਜਦੋਂ ਕਦੇ ਕਰਤਾਰ ਨੇ ਨਾਨਕੀਂ ਮਿਲਣ ਜਾਣਾ ਤਾਂ ਮਾਮੇ ਨੇ ਬਹੁਤ ਅੱਥਰੂ ਵਹਾਉਣੇ। "ਭਾਣਜੇ, ਹੁਣ ਔਖੇ ਆਂ ਅਸੀਂ। ਕੋਈ ਜੂਨ ਨੀ ਹੈਗੀ ਸਾਡੀ। ਆਹ ਵੱਡਾ ਮੁੰਡਾ ਤਾਂ ਨਿੱਤ ਰਾਤ ਨੂੰ ਦਾਰੂ ਪੀ ਕੇ ਸਿੱਧੀਆਂ ਗਾਲ੍ਹਾਂ ਕੱਢਦੈ। ਆਥਣੇ ਰੋਟੀ ਆਹ ਓਟੇ 'ਤੇ ਧਰ ਜਾਂਦੀਆਂ ਨੇ, ਥਾਲੀ ਵਿੱਚ ਪਾ ਕੇ। ਐ ਤਾਂ ਭਾਣਜੇ ਕੁੱਤਿਆਂ ਵਾਂਗੂੰ ਖਾਣੀ ਵੀ ਔਖੀ ਹੁੰਦੀ ਐ। ਫਿਰ ਮੈਂ ਤਾਂ ਤੇਰੀ ਮਾਮੀ ਨੂੰ ਕਹਿ ਤਾ ਵੀ ਜਿਹੋ ਜਿਹੀਆਂ ਵਿੰਗੀਆਂ ਬੌਲੀਆਂ ਪੱਕਦੀਆਂ ਨੇ, ਪਕਾ ਲਿਆ ਕਰ। ਭਾਣਜੇ, ਪੈਸੇ-ਧੇਲੇ ਬੰਨਿਓਂ ਵੀ ਹੱਥ ਬਾਹਲਾ ਤੰਗ ਐ। ਠੇਕਾ ਉਹ ਨੀ ਦਿੰਦੇ ਸਹੁਰੇ। ਮਸਾਂ ਸਾਲ ਦਾ ਤੀਹ ਹਜ਼ਾਰ ਦਿੰਦੇ ਨੇ। ਐਨੇ ਨਾਲ ਸਾਡੇ ਬੁੱਢੇ ਸਰੀਰਾਂ ਦੀਆਂ ਦਵਾਈਆਂ ਈ ਨੀ ਪੂਰੀਆਂ ਹੁੰਦੀਆਂ। ਬਾਕੀ ਤੈਨੂੰ ਤਾਂ ਪਤਾ ਈ ਐ, ਆਹ ਚਮਚਾ ਲਾਉਣ ਦਾ ਰੋਗ ਲਾ ਲਿਆ ਜਵਾਨੀ ਪੈਰੇ, ਕੰਮ ਕਰਨ ਦੇ ਚੱਕਰਾਂ ਵਿੱਚ। ਆਹ ਤੇਰੀ ਮਾਂ ਵੀ ਉਹਨਾਂ ਕੋਲ ਈ ਰਹਿੰਦੀ ਐ। ਜਦੋਂ ਮਿਲਣ ਆਉਂਦੀ ਐ, ਉਹਨੂੰ ਆਪਣੀ ਜੀ-ਹਜ਼ੂਰੀ ਦੀ ਰਹਿੰਦੀ ਐ। ਨਾਲੇ ਭਾਣਜੇ, ਇਹ ਜੀ-ਹਜ਼ੂਰੀ ਉਹਦੀ ਨੀ ਹੈਗੀ, ਇਹ ਤਾਂ ਉਹਦੇ ਬੋਲ ਦੇ ਚਾਰ ਸਿਆੜਾਂ ਦੀ ਹਜ਼ੂਰੀ ਐ। ਵੇਖ ਲੈ, ਉਹ ਕਦੇ ਇਹ ਨੀ ਪੁੱਛਦੀ ਵੀ ਭਾਈ ਤੁਸੀਂ ਮੇਰੇ ਭਰਾ-ਭਰਜਾਈ ਨੂੰ ਕਿਉਂ ਨੀ ਸਾਂਭਦੇ?" ਕਰਤਾਰ ਦੀ ਮਾਂ ਦਾ ਸੁਭਾਅ ਆਦਤ ਤੋਂ ਰੁੱਖਾ ਸੀ। ਕਰਤਾਰ ਦਾ ਵਿਆਹ ਹੋਇਆ ਤਾਂ ਕਰਤਾਰ ਦੀ ਵੱਡੀ ਭੈਣ ਨੇ ਮਾਂ ਦੇ ਕੰਨਾਂ ਵਿੱਚ ਇੱਕੋ ਫੂਕ ਮਾਰਨੀ, "ਬੀਬੀ, ਡਰਾ ਕੇ ਰੱਖੀਂ ਇਹਨਾਂ ਨੂੰ। ਐਵੇਂ ਨਾ ਸਿਰ ਚੜ੍ਹਾ ਲਈਂ, ਨਹੀਂ ਤਾਂ ਸਾਡਾ ਵੀ ਪੇਕੀਂ ਆਉਣਾ-ਜਾਣਾ ਔਖਾ ਹੋਜੂਗਾ।" ਵੱਡੀ ਧੀ ਦੇ ਕਹਿਣੇ ਲੱਗ ਕਰਤਾਰ ਦੀ ਮਾਂ ਕਰਤਾਰ ਦੀ ਘਰਵਾਲੀ ਨਾਲ ਸਦਾ ਲੜਾਈ ਪਾਈ ਰੱਖਦੀ। ਕਰਤਾਰ ਤੇ ਕਰਤਾਰ ਦੀ ਘਰਵਾਲੀ ਇਸ ਗੱਲੋਂ ਡਰਦੇ ਕਿ ਲੋਕ ਕੀ ਕਹਿਣਗੇ, ਪਰ ਮਾਂ ਤਾਂ ਜਿਵੇਂ ਉਹਨਾਂ ਦੀ ਇਸ ਕਮਜ਼ੋਰੀ ਦਾ ਫ਼ਾਇਦਾ ਉਠਾਉਂਦੀ ਸੀ। ਮਾਂ ਨੇ ਕਲੇਸ਼ ਕਰਨਾ ਤਾਂ ਕਰਤਾਰ ਤੇ ਕਰਤਾਰ ਦੀ ਘਰਵਾਲੀ ਨੇ ਹੱਥ ਜੋੜਨੇ, "ਬੀਬੀ, ਕਲੇਸ਼ ਨਾ ਕਰ। ਸਾਥੋਂ ਕਲੇਸ਼ ਨੀ ਝੱਲਿਆ ਜਾਂਦਾ। ਹੁਣ ਤੂੰ ਸਾਰਾ ਕੁਝ ਆਪਣੇ ਮੁਤਾਬਿਕ ਤਾਂ ਕਰੀ ਜਾਨੀ ਐਂ। ਤੈਨੂੰ ਕਦੇ ਵੀ ਰੋਕਿਆ ਨਹੀਂ ਅਸੀਂ।" ਮਾਂ ਨੇ ਅੱਗੋਂ ਟੁੱਟ ਕੇ ਹੀ ਪੈਣਾ, "ਤੁਸੀਂ ਹੁੰਦੇ ਕੌਣ ਓ ਮੈਨੂੰ ਰੋਕਣ ਵਾਲੇ?" ਸਮੇਂ ਦੀ ਜ਼ਰੂਰਤ ਦੇ ਅਨੁਸਾਰ ਕਰਤਾਰ ਨੇ ਸ਼ਹਿਰ ਵਿੱਚ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਸ਼ਹਿਰ ਵਿਚਲੇ ਘਰ 'ਚ ਉਸ ਨੇ ਆਪਣੇ ਮਾਂ-ਬਾਪ ਸਣੇ ਸਾਰੇ ਮੈਂਬਰਾਂ ਲਈ ਵੱਖਰੇ-ਵੱਖਰੇ ਕਮਰਿਆਂ ਦੀ ਵਿਵਸਥਾ ਕੀਤੀ। ਸ਼ਹਿਰ ਵਾਲਾ ਘਰ ਤਿਆਰ ਹੋ ਗਿਆ ਤੇ ਕਰਤਾਰ ਦੀ ਘਰਵਾਲੀ ਨੇ ਸ਼ਹਿਰ ਵਾਲੇ ਘਰ 'ਚ ਰਿਹਾਇਸ਼ ਕਰਨ ਲਈ ਕਿਹਾ, "ਬੀਬੀ, ਆਪਾਂ ਸ਼ਹਿਰ ਵਾਲੇ ਘਰ 'ਚ ਕਰੀਏ ਰਿਹਾਇਸ਼, ਜਦੋਂ ਤੁਹਾਡਾ ਜੀਅ ਕਰਿਆ ਕਰੂ ਪਿੰਡ ਗੇੜਾ ਮਾਰ ਲਿਆ ਕਰਿਓ।" "ਨਾ ਭਾਈ, ਸਾਡਾ ਨੀ ਸ਼ਹਿਰ ਦੇ ਵਿੱਚ ਜੀਅ ਲੱਗਦਾ। ਨਾਲੇ ਮੇਰੀਆਂ ਧੀਆਂ ਦਾ ਤਾਂ ਜਮਾਂ ਈ ਸਾਹ ਬੰਦ ਹੋ ਜਾਂਦੈ ਸ਼ਹਿਰ ਦੇ ਵਿੱਚ। ਸ਼ਹਿਰ 'ਚ ਆਉਣ-ਜਾਣ ਬੰਨਿਓ। ਇੱਥੇ ਤਾਂ ਉਹਨਾਂ ਦੇ ਪਿਓ ਦਾ ਘਰ ਹੈ, ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਜਾਣ।" ਕਰਤਾਰ ਦੇ ਮਾਪਿਆਂ ਵੱਲੋਂ ਸ਼ਹਿਰ ਵਾਲੇ ਘਰ 'ਚ ਰਿਹਾਇਸ਼ ਕਰਨ ਤੋਂ ਇਨਕਾਰ ਕਰਨ 'ਤੇ ਕਰਤਾਰ ਨੇ ਸ਼ਹਿਰ ਵਾਲਾ ਘਰ ਕਿਰਾਏ 'ਤੇ ਦੇ ਦਿੱਤਾ।
ਕਰਤਾਰ ਸੋਚਦਾ ਸੀ, ਇਹਨਾਂ ਨੂੰ ਇੱਥੇ ਛੱਡ ਕੇ ਕਾਹਨੂੰ ਜਾਣੈ। ਕਰਤਾਰ ਦੀ ਘਰਵਾਲੀ ਵੀ ਅਕਸਰ ਇਹੋ ਕਹਿੰਦੀ, "ਚਲੋ ਕਦੇ ਤਾਂ ਹਾਂ ਕਰਨਗੇ ਹੀ, ਆਪਾਂ ਉਦੋਂ ਈ ਚਲੋ ਕਦੇ ਤਾਂ ਹਾਂ ਕਰਨਗੇ ਹੀ, ਆਪਾਂ ਉਦੋਂ ਈ ਕਰਾਂਗੇ ਸ਼ਹਿਰ 'ਚ ਰਿਹਾਇਸ਼।" ਪਰ ਉਹ ਦਿਨ ਨਾ ਆਇਆ। ਕਰਤਾਰ ਦੇ ਮਾਪਿਆਂ ਨੇ ਸ਼ਹਿਰ ਨਾ ਜਾਣ ਦੀ ਜਿੱਦ ਫੜੀ ਰੱਖੀ। ਸਗੋਂ ਘਰ 'ਚ ਕਿਸੇ ਨਾ ਕਿਸੇ ਗੱਲੋਂ ਕਲੇਸ਼ ਪਿਆ ਹੀ ਰਹਿੰਦਾ। ਕਲੇਸ਼ ਤੋਂ ਅੱਕੇ ਕਰਤਾਰ ਨੇ ਆਪਣੀ ਪਤਨੀ ਅਤੇ ਬੱਚਿਆਂ ਸਮੇਤ ਸ਼ਹਿਰ ਦੇ ਵਿੱਚ ਰਿਹਾਇਸ਼ ਕਰ ਲਈ। ਕਰਤਾਰ ਨੇ ਸੋਚਿਆ, ਕੱਲੇ ਕਿੱਥੇ ਰਹਿਣਗੇ ਪਿੰਡ 'ਚ, ਆਪੇ ਆ ਜਾਣਗੇ ਮਗਰ ਈ। ਪਰ ਇਹ ਵੀ ਕਰਤਾਰ ਦਾ ਨਿਰਾ ਵਹਿਮ ਹੀ ਨਿਕਲਿਆ। ਕਰਤਾਰ ਦੇ ਮਾਪਿਆਂ ਨੇ ਪਿੰਡ ਹੀ ਰਹਿਣ ਦੀ ਜਿੱਦ ਫੜੀ ਰੱਖੀ। ਕਰਤਾਰ ਦੇ ਪਿੰਡ ਵਾਲੇ ਘਰ ਵਿੱਚੋਂ ਹੌਲੀ-ਹੌਲੀ ਸਾਰਾ ਸਮਾਨ ਗਾਇਬ ਹੋਣ ਲੱਗਿਆ। ਕਰਤਾਰ ਦੇ ਪਿਓ ਵੱਲੋਂ ਸ਼ੌਕ ਨਾਲ ਖਰੀਦੀ ਹਰਾ ਚਾਰਾ ਕੁਤਰਨ ਵਾਲੀ ਮਸ਼ੀਨ ਅਤੇ ਇੰਜਣ ਸਮੇਤ ਹੋਰ ਨਿੱਕ-ਸੁੱਕ ਸਭ ਵਿਕਣ ਲੱਗ ਗਿਆ। ਕਰਤਾਰ ਦਾ ਪਿਓ ਘਰ ਦੇ ਹਾਲਾਤਾਂ ਬਾਰੇ ਸੋਚਦਾ ਰਹਿੰਦਾ, ਪਰ ਕਹਿਣ ਦੀ ਹਿੰਮਤ ਨਾ ਕਰਦਾ। ਮਾਨਸਿਕ ਤਣਾਅ ਦੇ ਚਲਦਿਆਂ ਕਰਤਾਰ ਦੇ ਪਿਓ ਨੂੰ ਪਾਰਕਿੰਸਨਜ਼ਮ ਨਾਂ ਦੀ ਭਿਆਨਕ ਬਿਮਾਰੀ ਨੇ ਘੇਰਾ ਪਾ ਲਿਆ। ਉਸ ਦੀ ਯਾਦ ਸ਼ਕਤੀ ਖ਼ਤਮ ਹੋਣ ਲੱਗੀ ਤੇ ਸਰੀਰ ਕੰਬਣ ਲੱਗਿਆ। ਕਰਤਾਰ ਨੇ ਡਾਕਟਰਾਂ ਨੂੰ ਵਿਖਾਇਆ ਤਾਂ ਡਾਕਟਰਾਂ ਨੇ ਲਾ-ਇਲਾਜ ਬਿਮਾਰੀ ਹੋਣ ਬਾਰੇ ਦੱਸਿਆ। ਕਰਤਾਰ ਦਾ ਬਾਪ ਵਾਰ-ਵਾਰ ਕਰਤਾਰ ਨੂੰ ਯਾਦ ਕਰਦਾ ਤੇ ਉਸਦੇ ਵੱਲ ਹੀ ਭੱਜਦਾ, ਪਰ ਕਰਤਾਰ ਦੀ ਮਾਂ ਅਤੇ ਭੈਣ ਪੇਸ਼ ਨਾ ਜਾਣ ਦਿੰਦੀਆਂ। ਕਰਤਾਰ ਦੀ ਮਾਂ ਅਤੇ ਭੈਣ ਨੇ ਤਾਂ ਜਿਵੇਂ ਸਾਰਾ ਜ਼ੋਰ ਕਰਤਾਰ ਅਤੇ ਉਸ ਦੀ ਪਤਨੀ ਨੂੰ ਸਮਾਜ ਵਿੱਚ ਬਦਨਾਮ ਕਰਨ 'ਤੇ ਹੀ ਲਾ ਰੱਖਿਆ ਸੀ। ਅਖੀਰ ਕਰਤਾਰ ਦਾ ਬਾਪ ਵਿਚਾਰਾ ਦੁਨੀਆ ਤੋਂ ਕੂਚ ਕਰ ਗਿਆ। ਭੋਗ ਉਪਰੰਤ ਕਰਤਾਰ ਦੀ ਪਤਨੀ ਨੇ ਰਿਸ਼ਤੇਦਾਰਾਂ ਦੀ ਹਾਜ਼ਰੀ 'ਚ ਕਰਤਾਰ ਦੀ ਮਾਂ ਨੂੰ ਉਹਨਾਂ ਨਾਲ ਸ਼ਹਿਰ ਚੱਲਣ ਦੀ ਬੇਨਤੀ ਕੀਤੀ, ਪਰ ਮਾਂ ਨੇ ਇਨਕਾਰ ਕਰ ਕਰ ਦਿੱਤਾ। ਕਰਤਾਰ ਦੀ ਭੈਣ ਨੇ ਮਾਂ ਨੂੰ ਸਮਝਾਉਣ ਦੀ ਬਜਾਏ ਪਿੰਡ ਇਕੱਲੀ ਰਹਿਣ ਦੀ ਹੱਲਾਸ਼ੇਰੀ ਦੇ ਦਿੱਤੀ। "ਬੀਬੀ ਦੀ ਮਰਜ਼ੀ ਐ, ਜਿਵੇਂ ਜੀਅ ਕਰਦੈ ਕਰ ਲਵੇ। ਜੇ ਇਹਦਾ ਪਿੰਡ ਰਹਿਣ ਨੂੰ ਜੀਅ ਕਰਦੈ ਤਾਂ ਪਿੰਡ ਹੀ ਰਹੀ ਜਾਵੇ।"
ਕਰਤਾਰ ਦੀ ਮਾਂ ਇਕੱਲੀ ਪਿੰਡ ਰਹਿੰਦੀ ਰਹੀ। ਪਿੰਡ ਕੀ, ਧੀਆਂ ਕੋਲ ਹੀ ਰਹਿੰਦੀ ਜ਼ਿਆਦਾਤਰ ਸਮਾਂ। ਕੁੜੀਆਂ ਨੇ ਕਦੇ ਵੀ ਮਾਂ ਨੂੰ ਕਰਤਾਰ ਕੋਲ ਰਹਿਣ ਲਈ ਨਾ ਸਮਝਾਇਆ। ਹੌਲੀ-ਹੌਲੀ ਮਾਂ ਦਾ ਮੋਹ ਕਰਤਾਰ ਦੇ ਪਰਿਵਾਰ ਦੀ ਬਜਾਏ ਧੀਆਂ ਦੇ ਪਰਿਵਾਰ ਨਾਲ ਵਧਣ ਲੱਗ ਗਿਆ। ਕਰਤਾਰ ਗੇੜਾ ਮਾਰਨ ਪਿੰਡ ਆਉਂਦਾ ਤਾਂ ਕਦੇ ਮਾਂ ਪਿੰਡ ਵਾਲੇ ਘਰ 'ਚ ਮਿਲ ਜਾਂਦੀ ਤੇ ਕਦੇ ਜਿੰਦਾ ਹੀ ਲੱਗਿਆ ਮਿਲਦਾ। ਸਾਰੀ ਬਾਜ਼ੀ ਕਰਤਾਰ ਦੀ ਭੈਣ ਵੱਲੋਂ ਚੱਲੀ ਜਾ ਰਹੀ ਸੀ। ਚਾਲ ਦੇ ਅਨੁਸਾਰ ਸਿੱਧੀ ਪੈ ਗਈ ਸੀ। ਇੱਕ ਦਿਨ ਕਰਤਾਰ ਦੀ ਮਾਂ ਆਪਣੇ ਪੇਕੇ ਪਿੰਡ ਮਿਲਣ ਗਈ ਹੋਈ ਸੀ ਕਿ ਅਚਾਨਕ ਤਬੀਅਤ ਖ਼ਰਾਬ ਹੋਈ। ਕਰਤਾਰ ਨੂੰ ਤਾਂ ਵੱਡੇ ਮਾਮੇ ਦੇ ਵੱਡੇ ਮੁੰਡੇ ਵੱਲੋਂ ਆਏ ਫ਼ੋਨ ਨਾਲ ਹੀ ਪਤਾ ਲੱਗਿਆ ਕਿ ਮਾਂ ਦਾ ਭੌਰ ਉਡਾਰੀ ਮਾਰ ਗਿਆ ਹੈ। ਹੈਲੋ ਕਰਤਾਰ, ਭੂਆ ਢਿੱਲੀ ਐ, ਤੁਸੀਂ ਆ ਜਾਂਦੇ। ਕਰਤਾਰ ਦਾ ਮੱਥਾ ਜਿਵੇਂ ਪਹਿਲਾਂ ਹੀ ਠਣਕ ਰਿਹਾ ਸੀ। ਢਿੱਲੀ ਓਈ ਐ ਕਿ ਕੁਝ ਹੋ ਗਿਆ? ਭੂਆ ਤਾਂ ਪੂਰੀ ਹੋ ਗਈ, ਆ ਜਾਓ ਤੁਸੀਂ। ਕਰਤਾਰ ਨੇ ਪਿੰਡ ਲਿਜਾ ਕੇ ਮਾਂ ਦਾ ਅੰਤਿਮ ਸੰਸਕਾਰ ਕਰਨ ਲਈ ਕਿਹਾ ਤਾਂ ਕਰਤਾਰ ਦੀ ਵੱਡੀ ਭੈਣ ਅਤੇ ਮਾਮੇ ਦੀਆਂ ਨੂੰਹਾਂ ਤੇ ਮੁੰਡੇ ਅੰਦਰੋ-ਅੰਦਰੀਂ ਇਹ ਨਹੀਂ ਸਨ ਚਾਹੁੰਦੇ। ਮਾਮੇ ਅਤੇ ਇੱਕ ਦੋ ਹੋਰ ਰਿਸ਼ਤੇਦਾਰਾਂ ਵਿੱਚ ਪੈ ਜਾਣ ਤੇ ਸੰਸਕਾਰ ਕਰਤਾਰ ਦੇ ਪਿੰਡ ਕਰਨ ਦਾ ਫ਼ੈਸਲਾ ਹੋਇਆ। ਕਰਤਾਰ ਨੇ ਸਾਰੀ ਰਾਤ ਮਾਂ ਦੇ ਮ੍ਰਿਤਕ ਸਰੀਰ ਕੋਲ ਜਾਗ ਕੇ ਕੱਟੀ। ਮਾਂ ਦੇ ਝੋਲੇ ਵਿੱਚ ਰੱਖੇ ਘਰ ਦੇ ਗਹਿਣੇ-ਗੱਟਿਆਂ ਅਤੇ ਬੈਂਕ ਦੀਆਂ ਕਾਪੀਆਂ ਆਦਿ ਬਾਰੇ ਕਰਤਾਰ ਨੂੰ ਵੀ ਪਤਾ ਸੀ, ਪਰ ਉਸਨੇ ਕਦੇ ਵੀ ਇਹ ਗੱਲ ਜ਼ਾਹਿਰ ਨਾ ਕੀਤੀ। ਮਾਂ ਦੇ ਮ੍ਰਿਤਕ ਸਰੀਰ ਕੋਲ ਉਹ ਝੋਲਾ ਨਾ ਵੇਖ ਕੇ ਕਰਤਾਰ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲਾਂ ਦਾ ਘੜਮੱਸ ਪਿਆ। ਪਿੰਡ ਵਾਲੇ ਘਰ ਦੀਆਂ ਚਾਬੀਆਂ ਵੀ ਮਾਂ ਦੇ ਝੋਲੇ ਵਿੱਚ ਹੀ ਰੱਖੀਆਂ ਹੋਈਆਂ ਸਨ। ਸਵੇਰ ਸਮੇਂ ਮਾਂ ਦਾ ਮ੍ਰਿਤਕ ਸਰੀਰ ਪਿੰਡ ਲਿਆਉਣ ਸਮੇਂ ਕਰਤਾਰ ਨੇ ਮਾਮੇ ਦੇ ਮੁੰਡੇ ਨੂੰ ਕਿਹਾ, "ਬਾਈ, ਬੀਬੀ ਦੇ ਝੋਲੇ ਵਿੱਚ ਪਿੰਡ ਵਾਲੇ ਘਰ ਦੀਆਂ ਚਾਬੀਆਂ ਸਨ, ਉਹ ਦੇ ਦਿਓ।" ਕਰਤਾਰ ਨੂੰ ਜਾਪਦਾ ਸੀ ਕਿ ਸਮਾਜਿਕ ਮਰਿਆਦਾ ਦੇ ਅਨੁਸਾਰ ਹੁਣ ਮਾਂ ਦਾ ਸਾਰਾ ਝੋਲਾ ਹੀ ਫੜਾ ਦੇਣਗੇ।
ਮਾਮੇ ਦੇ ਮੁੰਡੇ ਨੇ ਅੰਦਰ ਬੈਠੀ ਕਰਤਾਰ ਦੀ ਵੱਡੀ ਭੈਣ ਨਾਲ ਗਿਟਮਿਟ ਕੀਤੀ ਤੇ ਝੋਲੇ ਵਿੱਚੋਂ ਚਾਬੀਆਂ ਕੱਢ ਕਰਤਾਰ ਨੂੰ ਫੜਾ ਦਿੱਤੀਆਂ। ਕਰਤਾਰ ਨੇ ਮਾਂ ਦਾ ਮ੍ਰਿਤਕ ਸਰੀਰ ਗੱਡੀ ਦੇ ਵਿੱਚ ਪਾ ਕੇ ਘਰ ਲੈ ਆਂਦਾ। ਪਰ ਕਰਤਾਰ ਦੀ ਵੱਡੀ ਭੈਣ ਮਾਂ ਦੇ ਮ੍ਰਿਤਕ ਸਰੀਰ ਨਾਲ ਆਉਣ ਦੀ ਬਜਾਏ ਝੋਲੇ ਦੀ ਸਾਂਭ ਸੰਭਾਲ ਵਿੱਚ ਰੁੱਝ ਗਈ ਤੇ ਮਾਂ ਪ੍ਰਤੀ ਧੀਆਂ, ਭਤੀਜਿਆਂ ਤੇ ਭਤੀਜ ਨੂੰਹਾਂ ਵੱਲੋਂ ਦਿਖਾਏ ਜਾ ਰਹੇ ਮੋਹ ਦੇ ਪਾਜ ਉਧੇੜ ਦਾ ਝੋਲਾ ਹਮੇਸ਼ਾ-ਹਮੇਸ਼ਾ ਲਈ ਗੁੰਮ ਹੋ ਗਿਆ, ਸ਼ਾਇਦ ਵੰਡਿਆ ਗਿਆ ਸੀ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਸਾਡੀ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।